Aone Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਤੇ ਨਾਲੇ ਨਾਲੇ ਖਾਟੂ ਸ਼ਾਮ ਮਹਾਰਾਜ ਜੀ ਦੇ ਜਨਮ ਦੀ ਜਨਮ ਦਿਨ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੇ ਖਾਟੂ ਸ਼ਾਮ ਮੰਦਿਰ ਵਿੱਚ, ਜਿੱਥੇ ਕਿ ਪ੍ਰਾਣ ਪ੍ਰਤਿਸ਼ਠਾ ਕਰਕੇ, ਮੰਤਰੋ ਉਚਾਰਨ ਕਰਕੇ ਇੱਥੇ ਜੋ ਹੈ ਮੰਦਿਰ ਵਿੱਚ ਮੂਰਤੀ ਸਥਾਪਿਤ ਕੀਤੀ ਗਈ ਹੈ। ਸਾਡੇ ਨਾਲ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਟਾਈਮ ਮੌਜੂਦ ਹੈ ਮੰਦਿਰ ਦੇ ਜੋ ਪ੍ਰਧਾਨ ਹੈ ਤੇ ਨਾਲ ਨਾਲ ਜੋ ਮੰਦਿਰ ਕਾਰਜ ਵਿੱਚ ਆਪਣਾ ਸਹਿਯੋਗ ਦੇ ਨਾਲ ਨਾਲ ਆਪਣਾ ਸਰੀਰਕ ਪਰਿਸ਼ਰਮ ਵੀ ਕਰ ਰਹੇ ਹੈ, ਉਸ ਨਾਲ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਅੱਜ ਦੇ ਇਸ ਮੰਦਿਰ ਨਿਰਮਾਣ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਮਹਿਤਾ ਜੀ, ਕੀ ਕਹਿਣਾ ਹੈ, ਅੱਜ ਜੋ ਮੰਦਿਰ ਦਾ ਨਿਰਮਾਣ ਕਾਰਜ ਹੋ ਚੁੱਕਾ ਹੈ, ਲਗਭਗ ਪੂਰਾ ਹੋ ਚੁੱਕਾ ਹੈ ਤੇ ਖਾਟੂ ਸ਼ਾਮ ਮਹਾਰਾਜ ਜੀ ਆਪਣੇ ਮਹਿਲ ਵਿੱਚ ਵਿਰਾਜਮਾਨ ਹੋ ਗਏ?
बोल श्याम प्यारे की जय। आज बड़ा खुशी का माहौल है और आप देख रहे हैं कि संगत किस तरह से भाव में भाव में डूबी हुई है और आज बाबा श्याम के आज प्रथम दर्शन जो आपके सामने है और आप ये मान के चलिए कि बहुत ही कम समय में राजपुरा की जनता के सहयोग से, ठीक है, और बड़ी शिद्दत के साथ, बड़े भाव के साथ, और जो आज इस मंदिर निर्माण हुआ है इसमें हमारे महेंद्र सम्मी जी और सारी की सारी जो टीम है, बड़ा उनका योगदान रहा है।
जी
रात को दो दो बजे तक, तीन तीन बजे तक उठ उठ के और उन्होंने इस चीज़ को निर्माण किया है।
जी प्रधान जी, मेहता जी, और क्या क्या यहाँ पे विशेष प्रबंध किए गए हैं संगत के आने के लिए? और पिछले चार दिन से यहाँ पर पूरी तरह से जो है हवन हो रहा है, मंत्रोच्चारण हो रहा है। आज इसका समापन समारोह है जो मंत्रोच्चारण हो रहे हैं, उसके बाद बाबा जी लोगों के मतलब संगत के दर्शन के लिए खोल दिए गए हैं। क्या विशेष प्रबंध क्या है?
तो बाहर से आए विद्वानों और आचार्य के द्वारा बड़े विधिवत तरीके से मंत्रोच्चार के द्वारा आज बाबा श्याम की, राधा माधव जी की, शिव परिवार की और सालासर वाले बालाजी की आज प्राण प्रतिष्ठा हुई है और नलास वाले बाबा जी ने आके इनकी प्राण प्रतिष्ठा की है। और मैं जो देख रहा हूँ कि जो संगत में भाव है, जो संगत का दुलार है, आप देख रहे हैं कि रश आज सुबह से रश चल रहा है, एक मिनट का भी आप यहाँ पर आप गैप नहीं देखा। बाकी मैं इतना ज़रूर कहूँगा कि आएँ, दर्शन का लाभ लें और ये जो मौके हैं ना, जीवन में कभी कभी आते हैं, तो ये आज राजपुरा के लिए एक बहुत बड़ा मौका है और राजपुरा के लिए एक मतलब ये आयाम बन के रहेगा, क्योंकि हारे का सहारा बाबा श्याम हमारा।
जी ਜੀ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਮੰਦਿਰ ਦੇ ਪ੍ਰਧਾਨ ਜੋ ਮਹਿੰਦਰ ਸੰਮੀ ਜੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਇਹ ਵਾਲਾ ਜੋ ਮੁਕਾਮ ਅੱਜ ਪਹੁੰਚਿਆ ਹੈ ਜਿੱਥੇ ਕਿ ਬਾਬਾ ਜੀ ਖੁਦ ਵਿਰਾਜਮਾਨ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਾਬਾ ਜੀ ਆਪਣੇ ਸਥਾਨ ਤੇ ਆਪਣੇ ਮਹਿਲ ਵਿੱਚ ਵਿਰਾਜਮਾਨ ਹੈ। ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਆਖਿਰ ਇੱਥੇ ਤੱਕ ਦਾ ਸਫ਼ਰ ਕਿੱਦਾਂ ਰਿਹਾ। ਸੰਮੀ ਜੀ, ਕੀ ਕਹਿਣਾ ਹੈ ਇੱਥੇ ਤੱਕ ਦਾ ਜੋ ਸਫ਼ਰ ਰਿਹਾ, ਬਾਬਾ ਜੀ ਦਾ ਆਸ਼ੀਰਵਾਦ ਰਿਹਾ, ਸੰਗਤ ਦਾ ਸਹਿਯੋਗ ਰਿਹਾ?
ਸਾਡਾ ਮੰਦਰ ਆਰ ਐਸ ਸਮਾਜ ਰੋਡ ਤੇ ਇੱਕ ਛੋਟੀ ਜਿਹੀ ਦੁਕਾਨ ਤੇ ਸੀਗਾ।
ਜੀ
ਬਾਬਾ ਦੀ ਐਸੀ ਕਿਰਪਾ ਹੋਈ, ਅਸੀਂ ਪਹਿਲੇ ਇੱਕ ਪਲਾਟ ਲਿਆ ਪੈਂਤੀ ਸੱਤਰ ਦਾ, ਉਹਦੇ ਬਾਅਦ ਸਤਾਰਾਂ ਸੱਤਰ ਪਲਾਟ ਲਿਆ, ਫਿਰ ਸਤਾਰਾਂ ਸੱਤਰ ਹੋਰ ਪਲਾਟ ਲਿਆ, ਫਿਰ ਇੱਕ ਲੰਗਰ ਹਾਲ ਵਾਸਤੇ ਜਗ੍ਹਾ ਲਈ ਹੈ। ਲੇਕਿਨ ਬਾਬਾ ਨੇ ਇੰਨੀ ਕਿਰਪਾ ਬਰਸਾਤੀ ਹੈ, ਇੰਨੀ ਦਇਆ ਕਰੀ ਹੈ ਰਾਜਪੁਰਾ ਵਾਸੀਆਂ ਵਾਸਤੇ, ਖਾਟੂ ਸ਼ਾਮ ਪ੍ਰੇਮੀਆਂ ਵਾਸਤੇ। ਜਿਹੜੇ ਬੰਦੇ, ਕੋਈ ਵੀ ਬੰਦਾ ਖਾਟੂ ਸ਼ਾਮ ਨਹੀਂ ਜਾ ਸਕਦਾ, ਕੋਈ ਬਿਜੀ ਰਹਿ ਜਾਂਦਾ ਹੈ ਜਾਂ ਕੋਈ ਕਿਸੇ ਕਾਰਨ ਵਾਸਤੇ ਨਹੀਂ ਜਾ ਸਕਦਾ, ਤਾਂ ਬਾਬੇ ਨੇ ਇੰਨੀ ਇੰਨੀ ਕਿਰਪਾ ਕਰਤੀ ਹੈ ਵੀ ਆਪਣਾ ਭਵਯ ਮੰਦਰ ਰਾਜਪੁਰਾ ਨੂੰ ਸਮਰਪਿਤ ਕਰਤਾ ਹੈ।
ਤਾਂ ਇਹ ਤਾਂ ਰਾਜਪੁਰੇ ਲਈ ਬਾਬਾ ਜੀ ਦਾ ਸਭ ਤੋਂ ਵੱਡਾ ਆਸ਼ੀਰਵਾਦ ਹੋਇਆ, ਇਸ ਚੀਜ਼ ਨੂੰ ਕਿੱਦਾਂ ਮੰਨਦੇ ਹੋ?
ਰਾਜਪੁਰੇ ਦਾ ਆਸ਼ੀਰਵਾਦ, ਕਿਉਂਕਿ ਰਾਜਪੁਰਾ ਕਹਿੰਦੇ ਵੀ ਮਿਨੀ ਵਰਿੰਦਾਵਨ ਹੈ, ਰਾਜਪੁਰੇ ਨੂੰ ਵਰਿੰਦਾਵਨ, ਮਿਨੀ ਵਰਿੰਦਾਵਨ ਕਿਹਾ ਗਿਆ ਹੈ। ਬਾਬਾ ਦੀ ਇੰਨੀ ਕਿਰਪਾ ਹੋਈ ਹੈ ਵੀ ਇਹਦੇ ਜਿੰਨੇ ਵੀ ਹੈ ਸਾਰੇ ਭਾਵ ਵਾਲੇ ਹੈ। ਸਾਡੇ ਜਿੰਨੀ ਬਹਾਵਲਪੁਰੇ ਕੌਮ ਹੈ, ਸਭ ਭਾਵ ਵਾਲੀ ਹੈ।
ਤੇ ਅੱਜ ਜਿਸ ਤਰ੍ਹਾਂ ਦੇਖਿਆ ਗਿਆ ਹੈ, ਕੋਈ ਆਪਣੇ ਘਰੋਂ ਕੇਕ ਬਣਾ ਕੇ ਲਿਆ ਰਿਹਾ ਹੈ, ਕੋਈ ਮਾਰਕੀਟ ਤੋਂ ਕੇਕ ਲੈ ਕੇ ਆ ਰਿਹਾ ਹੈ, ਕੋਈ ਪੰਜੀਰੀ ਦਾ ਪ੍ਰਸ਼ਾਦ ਲੈ ਕੇ ਆ ਰਿਹਾ ਹੈ, ਤਾਂ ਇਸ ਚੀਜ਼ ਦਾ ਕਿਸ ਤਰ੍ਹਾਂ ਭਾਵ, ਕਿਸ ਤਰ੍ਹਾਂ ਖਾਟੂ ਜੀ ਨਾਲ ਜੁੜਦੇ ਆ?
ਮੈਂ ਤਾਂ ਸਵੇਰ ਦਾ ਹੈਰਾਨ ਹਾਂ, ਸਵੇਰ ਦਾ ਬਾਬਾ ਜਦ ਹੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਕੋਈ ਬੰਦਾ ਪੂੜੀ ਲੈ ਕੇ ਆ ਰਿਹਾ, ਕੋਈ ਛੋਲੇ ਲੈ ਕੇ ਆ ਰਿਹਾ, ਕੋਈ ਕਿਆ ਕਰਕੇ ਆ ਰਿਹਾ, ਕੋਈ ਘਰੋਂ ਕਿਆ ਬਣਾ ਕੇ ਆ ਰਿਹਾ, ਕੋਈ ਕੇਕ ਬਣਾ ਕੇ ਆ ਰਿਹਾ, ਛੱਪਨ ਭੋਗ ਬਣਵਾ ਕੇ ਆ ਰਿਹਾ। ਮੈਂ ਤਾਂ ਪ੍ਰਸ਼ਾਦ ਦਾ ਆਂਦਾ ਹੀ ਨਹੀਂ ਹੈ ਕੋਈ।
ਤਾਂ ਇੱਥੇ ਤੱਕ ਇਹ ਵੀ ਦੇਖਿਆ ਗਿਆ ਹੈ ਕਿ ਜੋ ਪ੍ਰਸ਼ਾਦ ਦਿੱਤਾ ਜਾ ਰਿਹਾ ਸੰਗਤ ਨੂੰ, ਉਹ ਵੀ ਡੱਬੇ ਦਾ ਡੱਬਾ ਹੀ ਦੇ ਦੇ ਦਿੱਤਾ ਗਿਆ।
ਇੱਥੇ ਬਾਬੇ ਦੀ ਐਸੀ ਕਿਰਪਾ ਹੋਈ ਹੈ, ਕੋਈ ਪ੍ਰਸ਼ਾਦ ਦੀ ਤਾਂ ਮੈਂ ਅਸੀਂ ਤਾਂ ਆਪ ਹੈਰਾਨ ਹੋ ਰਹੇ ਹਾਂ ਵੀ ਪ੍ਰਸ਼ਾਦ ਕੇਕਾਂ ਦੇ ਕੇਕ, ਡੱਬੇ ਦੇ ਡੱਬੇ ਆ ਰਹੇ, ਅਸੀਂ ਤਾਂ ਡੱਬੇ ਡੱਬੇ ਚੱਕ ਕੇ ਦੇ ਰਹੇ ਹਾਂ। ਜਿਵੇਂ ਭੋਗ ਲੱਗ ਕੇ ਆ ਰਿਹਾ, ਡੱਬੇ ਡੱਬੇ ਚੱਕ ਕੇ ਦੇ ਰਹੇ ਹਾਂ। ਬਾਬਾ- ਖਾਟੂ ਸ਼ਾਮ ਹਾਰੇ ਦਾ ਸਹਾਰਾ ਹੈ, ਇਹਦਾ ਕੋਈ ਕਮੀ ਨਹੀਂ ਆਉਂਦੀ।
ਤੇ ਮੰਦਿਰ ਦੇ ਨਿਰਮਾਣ ਕਾਰਜ ਵਾਸਤੇ ਜਿੱਦਾਂ ਕਿ ਲਗਭਗ ਸੱਠ ਸੱਤਰ ਪਰਸੈਂਟ ਹੋ ਚੁੱਕਿਆ ਹੈ ਤੇ ਉਸ ਦੇ ਬਾਅਦ ਹਜੇ ਵੀ ਨਿਰਮਾਣ ਕਾਰਜ ਮਹਿਲ ਵਿੱਚ ਹੋਰ ਰੰਗ ਲੱਗਣੇ ਆ, ਤਾਂ ਕੀ ਕਹਿਣਾ ਚਾਹੁੰਦੇ ਹੋ ਰਾਜਪੁਰਾ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਮੰਦਿਰ ਵਿੱਚ ਆਓ ਤੇ ਕਿਸ ਤਰ੍ਹਾਂ ਸਹਿਯੋਗ ਕਰੋ?
ਮੈਂ ਸਾਰੇ ਰਾਜਪੁਰੇ ਨੂੰ ਅਪੀਲ ਕਰਦਾ, ਪਹਿਲੇ ਵੀ ਅਪੀਲ ਕਰੀ ਸੀ, ਸਾਰਿਆਂ ਨੇ ਸਹਿਯੋਗ ਦਿੱਤਾ ਹੈ, ਫਿਰ ਅਪੀਲ ਕਰਦਾ ਵੀ ਇੱਕ ਭਵਯ ਮੰਦਿਰ ਬਣ ਗਿਆ, ਬਸ ਹੁਣ ਇਹਦੀ ਰੂਪ ਰੇਖਾ ਹੈ, ਉਹ ਰੂਪ ਰੇਖਾ ਬਸ ਸ਼ਹਿਰ ਵਾਸੀਆਂ ਨੇ ਬਣਾਉਣੀ ਹੈ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰੇ ਰਾਜਪੁਰੇ ਮੰਦਿਰ ਆਓ, ਉਹਦੀ ਰੂਪ ਰੇਖਾ ਆਪਾਂ ਸਭ ਮਿਲ ਕੇ ਹੀ ਬਣਾਵਾਂਗੇ।
ਜੀ ਟਨੀ, ਤੁਸੀਂ ਬੜੀ ਸੇਵਾ ਕਰਦੇ ਹੋ, ਕੀ ਕਹਿਣਾ ਹੈ ਅੱਜ ਦੇ ਇਸ ਜੋ ਭਵਯ ਸਮਾਰੋਹ ਹੈ?
ਬਾਬਾ ਸ਼ਾਮ ਦਾ ਮੰਦਿਰ ਲਗਭਗ ਲਗਭਗ ਬਣ ਕੇ ਤਿਆਰ ਹੀ ਹੈ। ਇਹ ਸਾਡੇ ਸਾਰੇ ਜਿਹੜਾ ਸਾਡਾ ਟਰਸਟ ਹੈ, ਸਾਡੇ ਪ੍ਰਧਾਨ ਜੀ ਖੜੇ ਆ, ਸ਼ੰਮੀ ਜੀ, ਪੂਰੀ ਟੀਮ ਇਹਨਾਂ ਦੀ ਖੜੀ ਹੈ, ਦਿਨ ਰਾਤ ਇੱਕ ਕਰਿਆ ਹੋਇਆ ਉਹਨਾਂ ਨੇ। ਇਹ ਬਾਬਾ ਜੀ ਦਾ ਮਹਿਲ ਹੈ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਔਰ ਬਾਬਾ ਜੀ ਵਿਰਾਜਮਾਨ ਵੀ ਹੋ ਚੁੱਕੇ ਹਨ। ਮੈਂ ਤਾਂ ਸਾਰੇ ਹੀ ਸੰਗਤ ਨੂੰ, ਸਾਰੇ ਰਾਜਪੁਰਾ ਵਾਸੀਆਂ ਨੂੰ ਕਿਹਾ, ਸਾਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਹਦੇ ਵਿੱਚ ਜਿੰਨਾ ਵੀ ਹੋ ਸਕੇ, ਆਪਣੀ ਸਮਰੱਥਾ ਦੇ ਅਨੁਸਾਰ ਜਿੰਨਾ ਵੀ ਹੋ ਸਕੇ ਉਹਨਾਂ ਯੋਗਦਾਨ ਜ਼ਰੂਰ ਪਾਓ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਤਾਂ ਇਹ ਸੀਗੇ ਸਾਡੇ ਨਾਲ ਮੰਦਿਰ ਕਮੇਟੀ ਦੇ ਪ੍ਰਧਾਨ ਤੇ ਨਾਲੇ ਦਿਨੇਸ਼ ਮਹਿਤਾ ਜੀ, ਜੋ ਕਿ ਪਹਿਲੇ ਵੀ ਪ੍ਰਧਾਨ ਰਹਿ ਚੁੱਕੇ ਆ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਕੋਲ ਪੁੱਛਿਆ ਕਿ ਆਖਿਰ ਇਸ ਮੰਦਿਰ ਨਿਰਮਾਣ ਦਾ ਕਾਰਜ ਜਿਸ ਤਰ੍ਹਾਂ ਇਹ ਚੱਲ ਰਿਹਾ ਸੀਗਾ ਤੇ ਅੱਜ ਇਹ ਲਗਭਗ ਪੂਰਾ ਹੋ ਚੁੱਕਿਆ, ਲੇਕਿਨ ਜਿੰਨਾ ਵੀ ਰਹਿੰਦਾ ਹੈ ਇਸ ਮਹਿਲ ਨੂੰ ਹੋਰ ਸਜਾਉਣ ਦੀ ਜੋ ਹੈ ਉਹਨਾਂ ਵੱਲੋਂ ਕੋਸ਼ਿਸ਼ ਜਾਰੀ ਹੈ ਤੇ ਸੰਗਤ ਦਾ ਸਹਿਯੋਗ ਵੀ ਜਾਰੀ ਹੈ। ਇੱਥੇ ਮੌਜੂਦ ਅਸੀਂ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲ ਹੀ ਪੁੱਛਾਂਗੇ ਕਿ ਆਖਿਰ ਜੋ ਅੱਜ ਰਾਜਪੁਰਾ ਨੂੰ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਮਿਲਿਆ ਹੈ, ਕੀ ਕਹਿਣਾ ਹੈ? ਮੈਡਮ, ਕੀ ਕਹਿਣਾ ਹੈ? मैडम, क्या नाम है आपका?
ज्योति।
आ, आज जो राजपुरा को सबसे बड़ा आशीर्वाद खाटू श्याम महाराज जी का मिला है, क्या कहना है इस बारे में?
बहुत अच्छा लगा, यहाँ पे खुला है खाटू श्याम का मंदिर, हमारे घर के बिल्कुल पास ही है।
जी, तो खाटू श्याम गए हो आप कभी?
हाँ जी, राजस्थान।
हाँ, कितने बार गए हो?
तीन चार बार।
तो अब तो खाटू श्याम जी खुद यहाँ पर आ गए, अब वहाँ जाना होगा या नहीं होगा?
वहाँ पे भी जाएंगे, बाबा जी बुलाएंगे तो, यहाँ पे तो है ही है।
ਜੀ, ਇਹ ਸੀਗੇ ਸਾਡੇ ਨਾਲ ਸ਼ਰਧਾਲੂ ਜੋ ਕਿ ਇੱਥੇ ਸੀਗੇ, ਉਹਨਾਂ ਨਾਲ ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਸਾਡੇ ਪਿੱਛੇ ਹੋਰ ਵੀ ਮੌਜੂਦ ਹੈ ਮਾਤਾਵਾਂ ਭੈਣਾਂ ਇੱਥੇ ਬੈਠੀਆਂ, ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਜੋ ਖਾਟੂ ਸ਼ਾਮ ਬਾਬਾ ਦਾ ਅੱਜ ਜਨਮ ਦਿਨ ਹੈ ਤੇ ਉਹਨਾਂ ਵੱਲੋਂ ਜੋ ਆਸ਼ੀਰਵਾਦ ਦੇ ਕੇ ਰਾਜਪੁਰਾ ਦੀ ਧਰਤੀ ਦੇ ਉੱਤੇ ਅੱਜ ਵਿਰਾਜਮਾਨ ਹੋਏ ਆ, ਕੀ ਕਹਿਣਾ ਹੈ ਉਹਨਾਂ ਦਾ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮੈਡਮ, क्या नाम है आपका?
अलका शर्मा।
हाँ जी, अलका शर्मा।
अलका शर्मा।
आ, आज जो खाटू श्याम बाबा जी ने कृपा की है, राजपुरा की धरती पे भव्य मंदिर में विराजमान हुए हैं, क्या कहना है?
बहुत खुशी की बात है। हम यही चाहते थे, हमारे यहाँ पे कोई मंदिर नहीं है और हमारी आज मन की तमन्ना पूरी हो गई है।
हम्म
हम इससे बढ़ जो आए हैं, इससे बढ़कर कोई खुशी की कोई बात नहीं।
तो आप खाटू श्याम गए हो कभी?
गई हूँ, ती, तीन बारी गई हूँ।
कितने बार गए हो? अच्छा, तीन बार गए हो। तो अब तो यहाँ पे आ गए, खाटू श्याम जी खुद यहाँ पे विराजमान हो गए, क्या कहना है, कितनी खुशी?
बहुत ज़्यादा खुशी है, बहुत ज़्यादा वाली, जो कहते हैं ना एक भी खुशी का कोई वो नहीं होता, बस उससे बढ़कर कोई नहीं।
हाँ,
यही हमारे सब कुछ है।
क्या कहना चाहते हो, आज खाटू बाबा जी का जन्मदिन भी है, सबको क्या कहना चाहते हो?
सबको मुबारकें देना चाहती हूँ। सबके चेहरे पे बहुत खुशी है, देख रही हूँ मैं।
हम्म
जो यहाँ के मेंबर्स हैं, उन्होंने बहुत मेहनत की है, बहुत ज़्यादा।
हम्म हम्म जी, तो आज जैसे आज जैसे खाटू जी का बर्थडे भी है, सभी केक लाए हैं, आप भी कुछ ना कुछ तो लाए होंगे?
मैं तो बस अपने भाव लेके आई हूँ और उनको पता है मैं क्या लेके आई हूँ।
भाव लेके आए हैं। जी जी, नहीं नहीं, वो तो वो तो चलो उनको पता है, हम तो वैसे ही पूछ रहे थे, सभी लेके आए हैं, आप भी प्रसाद के रूप में कुछ ना कुछ लाए ਜੀ ਜੀ।
हाँ जी, लेके आई हूँ, भाव लेके आई हूँ। Thank.
ਤਾਂ ਇਹ ਸੀਗੇ ਸਾਡੇ ਨਾਲ ਖਾਟੂ ਸ਼ਾਮ ਮੰਦਿਰ ਵਿੱਚ ਮੌਜੂਦ ਸ਼ਰਧਾਲੂਗਣ, ਜਿਨ੍ਹਾਂ ਨੇ ਦੱਸਿਆ ਕਿ ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਜੋ ਪਹੁੰਚੇ ਹਾਂ ਤੇ ਨਾਲੇ ਖਾਟੂ ਸ਼ਾਮ ਬਾਬਾ ਜੀ ਦਾ ਆਸ਼ੀਰਵਾਦ ਵੀ ਲਿੱਤਾ ਹੈ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਤੇ ਨਾਲ ਨਾਲ ਰਾਜਪੁਰਾ ਵਾਸੀਆਂ ਦੇ ਲਈ ਵੀ ਬਹੁਤ ਵੱਡੀ ਆਸ਼ੀਰਵਾਦ ਹੋਇਆ, ਜਿਹਦੇ ਕਰਕੇ ਜੋ ਖਾਟੂ ਸ਼ਾਮ ਬਾਬਾ ਜੀ ਅੱਜ ਰਾਜਪੁਰਾ ਦੀ ਧਰਤੀ ਵਿੱਚ ਭਵਯ ਮੰਦਿਰ ਦੇ ਵਿੱਚ ਵਿਰਾਜਮਾਨ ਹੋਏ। ਅਸੀਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ ਇੱਥੇ ਦੀ ਤਸਵੀਰਾਂ ਤੇ ਨਾਲ ਜੋ ਅੱਜ ਪ੍ਰੋਗਰਾਮ ਵੀ ਇੱਥੇ ਪਿਛਲੇ ਚਾਰ ਦਿਨਾਂ ਤੋਂ ਇੱਥੇ ਚੱਲ ਰਿਹਾ ਸੀਗਾ, ਉਹ ਮੰਤਰੋਚਾਰਨ ਦੇ ਨਾਲ ਅੱਜ ਸਮਾਪਤ ਹੋ ਗਿਆ ਹੈ ਤੇ ਉਸ ਦੇ ਬਾਵਜੂਦ ਜੋ ਹੈ ਬਾਹਰ ਜੋ ਹੈ ਇੱਕ ਸੰਕੀਰਤਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਆਉਣ ਵਾਲੀ ਸੰਗਤ ਦੇ ਲਈ ਲੰਗਰ ਭੋਜਨ ਦੀ ਵੀ ਵਿਵਸਥਾ ਕੀਤੀ ਗਈ ਹੈ ਤੇ ਲਗਾਤਾਰ ਇਹ ਵਾਲਾ ਲੰਗਰ ਭੋਜਨ ਚੱਲਦਾ ਰਹੇਗਾ। Jatinder Lucky, Aone Punjabi T V, Rajpura.